ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਕੀਰਤਨ ਸੋਹਿਲਾ, ਰਾਗ ਗਉੜੀ ਪੂਰਬੀ ਮਹੱਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾ ਹੈ। ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾ ਹੈ। ਕਰ ਸਾਧੂ ਅੰਜੂਲੀ ਪੁਨ ਵੱਡਾ ਹੈ, ਕਰ ਡੰਡਉਤ ਪੁਨ ਵੱਡਾ ਹੈ। ਰਹਾਉ। ਸੰਗਤ ਨੇ ਬੇਨਤੀ ਕੀਤੀ ਕਿ ਕਾਮ ਕ੍ਰੋਧ ਦੀ ਨਿਵਰਤੀ ਕਿਸ ਤਰ੍ਹਾਂ ਹੋ ਸਕਦੀ ਹੈ? ਕਾਮ ਕ੍ਰੋਧ ਨਾਲ ਸਰੀਰ ਬਹੁਤ ਭਰਿਆ ਪਿਆ ਹੈ। ਸੰਗਤ ਨਾਲ ਮਿਲ ਕੇ ਇਸ ਨੂੰ ਟੋਟੇ-ਟੋਟੇ ਕਰ ਦਿਓ। ਪਿਛਲੀ ਲਿਖੀ ਲਿਖਤ ਮੂਜਬ ਗੁਰੂ ਨੂੰ ਪਾਇਆ ਹੈ। ਮਨ ਵਿੱਚ ਹਰੀ ਦੀ ਲਿਵ ਲੱਗੀ ਹੈ। ਸੰਗਤ ਨੂੰ ਹੱਥ ਜੋੜ ਕੇ ਪ੍ਰਣਾਮ ਕਰੋ, ਇਹ ਸਭ ਤੋਂ ਵੱਡਾ ਪੁੰਨ ਹੈ। ਡੰਡੌਤ ਹੋ ਕੇ ਪ੍ਰਣਾਮ ਕਰੋ, ਇਹ ਸਭ ਤੋਂ ਵੱਡਾ ਪੁੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ।